ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸੋ ਜਿਵੇਂ ਪਤਾ ਹੀ ਹੈ ਸਾਰਿਆਂ ਨੂੰ, ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ, ਉਹਦੇ ਲਈ ਪੂਰਾ ਜ਼ੋਰ ਲੱਗਾ ਪਿਆ ਪਾਰਟੀਆਂ ਦਾ। ਪਿੰਡ ਜਮਸ਼ੇਰ ਦੇ ਵਿੱਚ ਵੀ ਐਨ ਬਹਿ ਬਹਿ ਹੋਈ ਪਈ ਆ ਪਾਰਟੀਆਂ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ। ਅੱਜ ਜਿਹੜਾ ਲਾਸਟ ਦਿਨ ਆ, ਉਹਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਪਿੰਡ ਦੇ ਵਿੱਚ, ਇੱਕ ਪੈਦਲ ਮਾਰਚ।
ਸੋ ਸਾਥੀਓ, ਚੌਦਾਂ ਤਰੀਕ ਦਿਨ ਐਤਵਾਰ ਨੂੰ ਗੁਰਦੁਆਰੇ ਮੱਥਾ ਟੇਕ ਕੇ, ਦਹੀਂ ਪਰੌਂਠਾ ਖਾ ਕੇ ਲਾ ਦਿਓ ਝਾੜੂ ਦੇ ਨਿਸ਼ਾਨ ਤੇ ਠਾ ਠਾ ਕਰਕੇ ਮੋਹਰਾਂ ਤੇ ਬਣਾ ਦਿਓ ਬੀਬੀ ਸੁਖਵਿੰਦਰ ਕੌਰ ਜੀ ਨੂੰ ਕਾਮਯਾਬ। ਓਏ ਆ ਗਿਆ ਬਈ ਆ ਗਿਆ, ਝਾੜੂ ਵਾਲਾ ਆ ਗਿਆ ਬਈ ਆ ਗਿਆ,
ਝਾੜੂ ਵਾਲਾ ਆ ਗਿਆ। ਝਾੜੂ ਵਾਲਾ ਆ ਗਿਆ।
ਆ ਗਿਆ ਬਈ ਆ ਗਿਆ,
ਝਾੜੂ ਵਾਲਾ ਆ ਗਿਆ।
ਓਏ ਆ ਗਿਆ ਬਈ ਆ ਗਿਆ,
ਝਾੜੂ ਵਾਲਾ ਆ ਗਿਆ।
ਸੋ ਸਾਥੀਓ, ਚੌਦਾਂ ਤਰੀਕ ਦਿਨ ਐਤਵਾਰ ਨੂੰ ਲਾ ਦਿਓ ਝਾੜੂ ਦੇ ਨਿਸ਼ਾਨ ਤੇ ਠਾ ਠਾ ਕਰਕੇ ਮੋਹਰਾਂ ਤੇ ਬਣਾ ਦਿਓ ਬੀਬੀ ਸੁਖਵਿੰਦਰ ਕੌਰ ਜੀ ਨੂੰ ਕਾਮਯਾਬ।
ਦੂਜਾ ਆਪਣਾ ਕਾਲਾ ਵੱਡੇ ਕਵਾੜੀਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸਾਥੀਓ, ਨਗਰ ਵਾਸੀਓ ਔਰ ਮੇਰੇ ਪਿੰਡ ਦੇ ਸਾਰੇ ਵਸਨੀਕਾਂ ਨੂੰ, ਜਿੱਦਾਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੱਤਾ, ਉਹਦੇ ਹੀ ਤੁਹਾਡੇ ਤੋਂ ਦੁਬਾਰਾ ਪਿਆਰ ਤੇ ਅਸੀਸਾਂ ਲੈਣ ਵਾਸਤੇ ਅੱਜ ਅਸੀਂ ਇਹ ਰਾਉਂਡ ਲਾ ਰਹੇ ਹਾਂ ਪਿੰਡ ਦੇ ਵਿੱਚ। ਇੱਕ ਸਾਲ ਪਹਿਲਾਂ ਤੁਸੀਂ ਮੈਨੂੰ ਤੇ ਸਾਡੀ ਪੰਚਾਇਤ ਨੂੰ ਚੁਣਿਆ ਸੀ। ਵਾਹਿਗੁਰੂ ਦੀ ਰਹਿਮਤ ਦੇ ਨਾਲ ਤੁਸੀਂ ਆਸ਼ੀਰਵਾਦ ਦਿੱਤਾ, ਪਰਮਾਤਮਾ ਨੇ ਰਹਿਮਤ ਕੀਤੀ ਤੇ ਜਿਹੜੇ ਪਿੰਡ ਦੇ ਰਹਿੰਦੇ ਕਾਰਜ ਉਹ ਸਾਨੂੰ ਕਰਨ ਦਾ ਮੌਕਾ ਤੁਸੀਂ ਦਿੱਤਾ। ਜਿਸ ਗਲੀ ਦੇ ਉੱਤੇ ਅਸੀਂ ਖੜੇ ਹਾਂ, ਜਿੱਥੇ ਇਸ ਟਾਈਮ ਅਸੀਂ ਚੱਲ ਰਹੇ ਹਾਂ, ਇਹ ਗਲੀ ਦੀ ਹਾਲਤ ਤੁਹਾਨੂੰ ਪਤਾ ਕਿ ਜੋ ਪਿਛਲੇ ਪੰਦਰਾਂ ਵੀਹ ਸਾਲ ਤੋਂ ਕੀ ਹਾਲਾਤ ਸੀਗੇ। ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੈਨੂੰ ਕੰਮ ਦੱਸੇ, ਤੁਹਾਡੇ ਕਹਿਣ ਦੇ ਮੁਤਾਬਕ ਇਹਨੂੰ ਵਾਲ ਟੂ ਵਾਲ ਅਸੀਂ ਗਲੀ ਨੂੰ ਕੰਪਲੀਟ ਕੀਤਾ। ਮੇਰੇ ਪਿਛਲੇ ਪਾਸੇ ਆ ਟਰਾਂਸਫਾਰਮ ਲੱਗਾ, ਮੈਂ ਵੀਰਾਂ ਨੂੰ ਕਹੂੰਗਾ ਦਿਖਾ ਦਿਓ। ਇਸ ਮੁਹੱਲੇ ਦੇ ਵਿੱਚ ਜਦੋਂ ਵੀ ਗਰਮੀਆਂ ਨੂੰ ਵੋਲਟੇਜ ਦਾ ਵਾਧ ਘਾਟ ਹੁੰਦੀ ਸੀ ਤਾਂ ਬਹੁਤ ਸਾਰੇ ਘਰਾਂ ਦੀ ਲਾਈਟ ਚਲੀ ਜਾਂਦੀ ਸੀ। ਤੁਹਾਡੀ ਮੰਗ ਤੇ ਤੁਹਾਡੇ ਕਹਿਣ ਦੇ ਅਨੁਸਾਰ ਉਸ ਨੂੰ ਵੀ ਦਿੱਕਤ ਨੂੰ ਖਤਮ ਕਰਕੇ ਇੱਥੇ ਨਵਾਂ ਟਰਾਂਸਫਾਰਮ ਜਿਹੜਾ ਰੱਖਿਆ ਗਿਆ। ਹੋਰ ਵੀ ਜਿਹੜੇ ਕੰਮ ਜਿਹੜੇ ਜਿਹੜੇ।
ਤੁਸੀਂ ਕਹੇ ਸੀ, ਉਹ ਅਸੀਂ ਬਾਕੀ ਵੀ ਪੂਰੇ ਕਰਾਂਗੇ। ਮੈਂ ਇੱਥੇ ਦੱਸ ਦਵਾਂ ਕਿ ਜਿਵੇਂ ਚਪਾਟੀ ਅਸੀਂ ਕਿਹਾ ਸੀ, ਜੋ ਅਸੀਂ ਮੈਨੀਫੈਸਟੋ ਦਿੱਤਾ ਸੀ ਪੰਚਾਇਤ ਵੇਲੇ ਪਿੰਡ ਲਈ, ਚਪਾਟੀ ਕਿਹਾ ਸੀ, ਲਗਭਗ ਪੰਜਾਹ ਪਰਸੈਂਟ ਤਿਆਰ ਆ ਤੇ ਜਨਵਰੀ ਦੇ ਵਿੱਚ ਅਸੀਂ ਉਹਦਾ ਉਦਘਾਟਨ ਕਰਨ ਜਾ ਰਹੇ ਹਾਂ। ਲੜਕੀਆਂ ਵਾਲੇ ਸਕੂਲ ਦੇ ਕੋਲ, ਸਾਡੇ ਪਿੰਡ ਕੋਲ ਇਸ ਪਾਸੇ ਗਰਾਊਂਡ ਨਹੀਂ ਸੀ। ਅਸੀਂ ਪੰਜ ਸਾਲ ਲਈ ਲੀਜ਼ ਤੇ ਲੈ ਕੇ ਗਰਾਊਂਡ ਤਿਆਰ ਕੀਤੀ, ਜਿੱਥੇ ਤੁਸੀਂ ਇੱਕ ਕ੍ਰਿਕਟ ਦਾ ਟੂਰਨਾਮੈਂਟ ਵੀ ਦੇਖ ਚੁੱਕੇ ਆ। ਤਿੰਨ ਡੰਪ ਸਾਡੇ ਪਿੰਡ ਦੇ, ਜਿਹੜੇ ਕਿ ਮੇਰੀ ਵੀ ਸੁਰਤ ਤੋਂ ਪਹਿਲਾਂ ਦੇ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਜੇ ਸਭ ਤੋਂ ਮਾੜਾ ਹਾਲ ਟਿੱਬੇ ਮਹੱਲੇ ਦੇ ਚਰਚ ਦੇ ਕੋਲ ਸੀ, ਨਾਲ ਹੀ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਆ ਉੱਥੇ। ਔਰ ਜਦੋਂ ਆਏ ਸਾਲ ਉੱਥੇ ਭਗਵਾਨ ਵਾਲਮੀਕ ਮਹਾਰਾਜ ਦੀ ਜਯੰਤੀ ਆਉਂਦੀ ਸੀ ਤੇ ਉੱਥੇ ਸਫਾਈ ਕਰਾਈ ਜਾਂਦੀ ਸੀ। ਇੱਕ ਸਾਲ ਉੱਥੇ ਗੰਦਗੀ ਰਹਿੰਦੀ ਸੀ। ਅਗਰ ਇੱਕ ਮੋਟਰਸਾਈਕਲ ਮੋਹਰੇ ਆਉਂਦਾ ਸੀ ਤਾਂ ਪਿਛਲੇ ਨੂੰ ਰੋਕਣਾ ਪੈਂਦਾ ਸੀ, ਇਦਾਂ ਦੇ ਹਾਲਾਤ ਸੀ। ਉਹ ਡੰਪ ਆਪਾਂ ਖਤਮ ਕਰਕੇ ਉੱਥੇ ਆਂਗਨਵਾੜੀ ਸਕੂਲ ਜਿਹੜਾ ਟਿੱਬੇ ਮਹੱਲੇ ਤੇ ਬਗੀਚੀ ਮਹੱਲੇ ਦਾ ਸਾਂਝਾ ਤਿਆਰ ਕੀਤਾ, ਜਿਹਨੂੰ ਮੈਂ ਆਪਣੇ ਸ਼ਬਦਾਂ ਦੇ ਵਿੱਚ ਪਲੇਵੇ ਸਕੂਲ ਕਹਿੰਦਾ। ਔਰ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਤੁਹਾਡੇ ਬੱਚੇ ਜਦੋਂ ਉੱਥੇ ਪੜ੍ਹਨਗੇ, ਤੁਸੀਂ ਬੱਚੇ ਨੂੰ ਲੈਣ ਜਾਓਗੇ, ਬੱਚਾ ਕਹੂਗਾ ਨਹੀਂ, ਮੈਂ ਹਜੇ ਇੱਥੇ ਹੋਰ ਖੇਡਣਾ, ਮੈਂ ਇੱਥੇ ਹੋਰ ਪੜ੍ਹਾਈ ਕਰਨੀ ਆ। ਸੋ ਜਿੱਦਾਂ ਤੁਸੀਂ ਪਹਿਲਾਂ ਸਾਥ ਦਿੱਤਾ, ਉਦਾਂ ਅੱਗੇ ਵੀ ਸਾਥ ਦਿਓ। ਕੰਮ ਦੀ ਰਾਜਨੀਤੀ ਕੀਤੀ ਆ, ਕੰਮ ਦੀ ਰਾਜਨੀਤੀ ਕਰਾਂਗੇ। ਪਹਿਲਾਂ ਵੀ ਝੋਲੀ ਅੱਡ ਕੇ ਵੋਟਾਂ ਲਈਆਂ, ਹੁਣ ਵੀ ਤੁਹਾਨੂੰ ਹੱਥ ਜੋੜ ਕੇ, ਸਿਰ ਨੀਵਾਂ ਕਰਕੇ, ਝੋਲੀ ਅੱਡ ਕੇ, ਅਗਰ ਤੁਹਾਨੂੰ ਲੱਗਦਾ ਕਿ ਅਸੀਂ ਜੋ ਤੁਸੀਂ ਕੰਮ ਕੀਤੇ ਆ, ਕਹੇ ਸੀ ਅਸੀਂ ਕੀਤੇ ਆ, ਜੋ ਅਸੀਂ ਵਾਅਦੇ ਕੀਤੇ ਸੀ, ਇੱਕ ਸਾਲ ਦੀ ਟਰਮ ਵੀ ਪੂਰੀ ਨਹੀਂ ਹੋਈ, ਉਹਦੇ ਵਿੱਚੋਂ ਅਸੀਂ ਸੱਤਰ ਪਰਸੈਂਟ ਕੰਪਲੀਟ ਕਰ ਚੁੱਕੇ ਆ। ਜੇ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ ਤੇ ਸਾਨੂੰ ਦੁਬਾਰਾ ਆਸ਼ੀਰਵਾਦ ਦਿਓ, ਸਾਡੀਆਂ ਬਾਹਾਂ ਦੁਬਾਰਾ ਮਜ਼ਬੂਤ ਕਰੋ। ਬੀਬੀ ਸੁਖਵਿੰਦਰ ਕੌਰ ਜੀ, ਜੋ ਸਾਡੇ ਚਾਚੀ ਜੀ ਨੇ, ਇਹਨਾਂ ਨੂੰ ਬਲਾਕ ਸੰਮਤੀ ਦੀਆਂ ਵੋਟਾਂ ਪਾ ਕੇ, ਮੇਰੇ ਵੱਡੇ ਵੀਰ ਸੋਮ ਲਾਲ ਜੀ ਨੂੰ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪਾ ਕੇ, ਚੌਦਾਂ ਤਰੀਕ ਦਿਨ ਐਤਵਾਰ ਨੂੰ ਦੋਨੇ ਹੀ ਵੋਟਾਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਦੋਵੇਂ ਵੋਟਾਂ ਝਾੜੂ ਦੇ ਨਿਸ਼ਾਨ ਤੇ ਲਾ ਕੇ ਸਾਨੂੰ, ਮੇਰੀ ਪੰਚਾਇਤ ਨੂੰ ਹੋਰ ਬਲ ਦਿਓ, ਹੋਰ ਆਸ਼ੀਰਵਾਦ ਦਿਓ, ਤਾਂ ਜੋ ਅਸੀਂ ਤਕੜੇ ਹੋ ਕੇ ਹੌਸਲੇ ਦੇ ਨਾਲ ਪਿੰਡ ਦੇ ਹੋਰ ਜਿਹੜੇ ਕਾਰਜ ਕਰ ਸਕੀਏ। ਤੇ ਬਾਕੀ ਜਿਹੜਾ ਕੈਂਡੀਡੇਟ ਦਿੱਤਾ ਆ ਕਾਂਗਰਸ ਨੇ, ਉਹ ਤੋਂ ਤੁਸੀਂ ਭਲੀ ਭਾਂਤ ਜਾਣਦੇ ਹੀ ਆ ਕਿ ਉਹ ਚੰਦ ਦਿਨ ਪਹਿਲਾਂ ਬੀਜੇਪੀ ਸੀ। ਚਲੋ ਪਾਰਟੀਆਂ ਬਦਲਦੇ ਰਹਿੰਦੇ ਬੰਦੇ, ਪਰ ਜੋ ਇਸ ਬੰਦੇ ਦੇ ਮਨਸ਼ਾ ਆ, ਜੋ ਇਹਦੀ ਸੋਚ ਆ, ਜੋ ਇਹਦੀ ਸ਼ਬਦਾਵਲੀ ਆ, ਉਹ ਤੁਸੀਂ ਇਹਦੀ ਫੇਸਬੁੱਕ ਵਾਲ ਤੇ ਜਾ ਕੇ ਦੇਖ ਸਕਦੇ ਆ। ਕਦੀ ਇਹਨੇ ਕਿਸਾਨਾਂ ਨੂੰ ਮੰਦਾ ਚੰਗਾ ਬੋਲਿਆ, ਕਦੀ ਇਹਨੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ, ਕਦੀ ਇਹਨੇ ਭਗਵਾਨ ਰਾਮਚੰਦਰ ਨੂੰ, ਤੇ ਕਦੀ ਇਹ ਜਾਤ ਦੇ ਨਾਂ ਦੇ ਉੱਤੇ ਲੋਕਾਂ ਨੂੰ ਵਰਗਲਾ ਕੇ ਵੋਟਾਂ ਲੈਂਦਾ ਰਿਹਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੈਂ ਜ਼ਿਆਦਾ ਨਾ ਇਹਦੇ ਬਾਰੇ ਬੋਲਾਂ, ਇਹਦੀ ਤੁਸੀਂ ਵਾਲ ਖੋਲ ਕੇ ਦੇਖ ਲਿਓ।
ਫੇਸਬੁੱਕ ਦੇ ਵਿੱਚ ਇਦਾਂ ਹੁੰਦਾ ਕਿ ਜਿਹੜੀ ਚੀਜ਼ ਨਾ ਸਮਾਜ ਦੇ ਵਿੱਚ ਦੇਖਣ ਲਾਇਕ ਨਹੀਂ ਹੁੰਦੀ, ਸਮਾਜ ਵਿੱਚ ਰੱਖਣ ਯੋਗ ਨਹੀਂ ਹੁੰਦੀ, ਉਹਨੂੰ ਫੇਸਬੁੱਕ ਉਸ ਕੰਟੈਂਟ ਨੂੰ ਡਿਲੀਟ ਕਰ ਦਿੰਦਾ। ਇਹਦੀਆਂ ਇੱਕ ਮਹੀਨੇ ਦੀਆਂ ਪੰਦਰਾਂ ਪੋਸਟਾਂ ਦੇਖ ਲਿਓ, ਪੰਦਰਾਂ ਚੋਂ ਦਸ ਪੋਸਟਾਂ ਫੇਸਬੁੱਕ ਨੇ ਡਿਲੀਟ ਕੀਤੀਆਂ ਹੁੰਦੀਆਂ, ਕਿਉਂਕਿ ਇਹਦੀ ਜਿਹੜੀ ਸ਼ਬਦਾਵਲੀ ਆ ਉਹ ਸਹੀ ਨਹੀਂ ਹੈਗੀ ਸਾਡੇ ਸਮਾਜ ਦੇ ਲਈ। ਇਹਨਾਂ ਨੇ ਇੱਥੇ ਸਾਸੰਗ ਕਰਾਇਆ ਤੇ ਜਿਹੜੇ ਇਹਨਾਂ ਦਾ ਕਥਾਵਾਚਕ ਆਇਆ ਸੀ ਉਹ ਚੌਂਕ ਦੇ ਵਿੱਚ ਕਹਿ ਕੇ ਗਿਆ ਕਿ ਤੁਸੀਂ ਪੱਗਾਂ ਕਿਉਂ ਬੰਨ੍ਹਦੇ ਆ ਸਮਾਜ ਦੇ ਲੋਕ, ਤੁਸੀਂ ਜੋਤਾਂ ਕਿਉਂ ਜਗਾਉਂਦੇ ਹੋ? ਇਹ ਸੰਪਰਦਾਇਕ ਭਾਸ਼ਣ ਸਾਡੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਨਾ ਚੱਲੇ ਆ, ਨਾ ਚੱਲਣ ਦੇਣੇ ਆ। ਸੋ ਤੁਸੀਂ ਲੋਕ ਬਹੁਤ ਸਮਝਦਾਰ ਹੋ, ਚੰਗੇ ਲੋਕਾਂ ਨੂੰ ਦੇਖ ਕੇ, ਚੰਗੇ ਬੰਦਿਆਂ ਨੂੰ ਦੇਖ ਕੇ ਵੋਟ ਪਾਇਓ। ਇੰਨੀ ਬੇਨਤੀ ਪ੍ਰਵਾਨ ਕਰਿਓ। ਫੇਰ ਦੁਬਾਰਾ ਬੇਨਤੀ ਕਰਦਾ ਕਿ ਜੇ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ, ਜਿੱਦਾਂ ਤੁਸੀਂ ਪਹਿਲਾਂ ਆਸ਼ੀਰਵਾਦ ਦਿੱਤਾ ਉਦਾਂ ਹੀ ਮੈਨੂੰ ਤੁਹਾਡਾ ਦੁਬਾਰਾ ਆਸ਼ੀਰਵਾਦ ਦੀ ਲੋੜ ਆ, ਤਾਂ ਜੋ ਅਸੀਂ ਮਜ਼ਬੂਤੀ ਨਾਲ ਕੰਮ ਕਰ ਸਕੀਏ। ਹੁਣ ਮੈਂ ਦੋ ਮਿੰਟ ਦੇ ਲਈ ਸਾਡੇ ਪਾਲਾ ਭਾਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਦੇ ਲਈ ਉਹ ਆਪਣੇ ਸ਼ਬਦ ਜਿਹੜੇ ਤੁਹਾਡੇ ਨਾਲ ਸਾਂਝੇ ਕਰਨਗੇ। ਪਾਲਾ ਭਾਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਕਿ ਸਾਨੂੰ ਚੰਗਾ ਵਿਅਕਤੀ ਤੱਤਵ ਜਿਹੜਾ ਹੋਵੇ, ਉਸ ਵਿਅਕਤੀ ਨੂੰ ਵੋਟ ਪਾ ਦੇਣੀ ਚਾਹੀਦੀ ਆ। ਇਹਨਾਂ ਨੇ ਪਿੰਡ ਵਿੱਚ ਸੁਖਵਿੰਦਰ ਕੌਰ ਜੀ ਨੇ ਮਨ ਬਣਾ ਲਿਆ ਕਿ ਪਿੰਡ ਦੀ ਮੈਂ ਸੇਵਾ ਕਰਨੀ ਚਾਹੁੰਦਾ। ਮਹੰਤ ਪਰਿਵਾਰ ਪਹਿਲਾਂ ਵੀ ਸਾਡੇ ਇਸ ਨਗਰ ਦੀ ਸੇਵਾ ਕਰਦੇ ਰਹੇ ਆ ਅਤੇ ਹੁਣ ਇੱਕ ਵਾਰ ਉਹਨਾਂ ਨੇ ਫਿਰ ਬੀੜਾ ਚੁੱਕਿਆ ਕਿ ਮੈਂ ਪਿੰਡ ਦੀ ਜਿਹੜੀ ਹੈਗੀ ਆ ਸੇਵਾ ਕਰਨੀ ਚਾਹੁੰਦੀ ਆ, ਤੇ ਸਾਨੂੰ ਇਹਨਾਂ ਤੇ ਪੂਰਨ ਵਿਸ਼ਵਾਸ ਤੌਰ ਤੇ ਅੱਗੇ ਆਪਣਾ ਆਪਣੇ ਵੱਲੋਂ ਇੱਕੋ ਇੱਕ ਵੋਟ ਜਿਹੜੀ ਹੈਗੀ ਆ ਝਾੜੂ ਦੇ ਨਿਸ਼ਾਨ ਤੇ ਲਾਉਣੀ ਚਾਹੀਦੀ ਆ। ਅਤੇ ਜੋ ਵੀ ਸਰਪੰਚ ਸਾਹਿਬ ਨੇ ਦੱਸਿਆ, ਇਹ ਬਿਲਕੁਲ ਇੱਕ ਸੌ ਦਸ ਪਰਸੈਂਟ ਸੱਚ ਗੱਲਾਂ ਗਈਆਂ। ਸੱਚ ਤੇ ਇਹਨਾਂ ਨੇ ਪਹਿਰਾ ਦਿੱਤਾ, ਤਾਂ ਹੀ ਅੱਜ ਪਿੰਡ ਦੇ ਵਿਕਾਸ ਦਾ ਜਿਹੜਾ ਕੰਮ ਆ ਉਹ ਦਿਸ ਰਿਹਾ। ਇਸੇ ਮੈਂ ਤੁਹਾਨੂੰ ਇਹ ਬੇਨਤੀਆਂ ਕਰ ਰਿਹਾ ਹਾਂ। ਦੂਜੇ ਪਾਸੇ ਜਿਹੜੇ ਲੋਕ ਖੜੇ ਆ, ਉਹ ਲੋਕ ਸ਼ਰਾਰਤੀ ਲੋਕ ਨੇ, ਕੋਈ ਵਧੀਆ ਬੋਲਚਾਲ ਦੇ ਬੰਦੇ ਨਹੀਂ। ਸਾਡੇ ਨਾਲ ਹੀ ਛੋਟਿਆਂ ਹੁੰਦਿਆਂ ਤੋਂ ਵੱਡਿਆਂ ਹੁੰਦਿਆਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਕਹਿਣਾ ਸਾਡੇ ਨਾਲ ਹੀ ਸਿੱਖੇ ਅਤੇ ਅੱਜ ਦੀ ਜਿਹੜੀ ਉਹਦੀ ਫੇਸਬੁੱਕ ਤੇ ਵਾਕਿਆ ਹੀ ਸੱਚ ਗੱਲ ਆ, ਜੈ ਵਾਲਮੀਕੀ ਹਰ ਹਰ ਵਾਲਮੀਕੀ ਦਾ ਲਫ਼ਜ਼ ਨਹੀਂ ਬੋਲਿਆ ਕਦੀ ਉਸ ਬੰਦੇ ਨੇ, ਜਿਹੜਾ ਹੁਣ ਕਾਂਗਰਸ ਵੱਲੋਂ ਚਲਿਆ ਗਿਆ ਆ, ਕਾਂਗਰਸ ਨਾਲ ਖੜਾ ਕਰਾ। ਕਾਂਗਰਸ ਵਿੱਚ ਕੇ ਕਾਬਲੀਅਤ ਦੇ ਬੰਦੇ ਸੀਗੇ, ਉਹਨਾਂ ਨੂੰ ਅਨਗੋਰ ਕਰਕੇ ਇਹਨਾਂ ਨੇ ਇਸ ਵਿਅਕਤੀ ਨੂੰ ਸੀਟ ਦਿੱਤੀ ਆ। ਇਸ ਕਰਕੇ ਸਾਥੀਓ, ਇਹਨਾਂ ਸ਼ਰਾਰਤੀ ਅਨਸਰਾਂ ਤੋਂ ਬਚਣ ਦੀ ਲੋੜ ਆ, ਜਿਹੜੇ ਹਾਰ ਵੇਲੇ ਇਹ ਕਾਂਗਰਸ ਪਾਰਟੀ ਇਸ ਚੋਣਾਂ ਦੇ ਵਿੱਚ ਪੱਕਾ ਹਾਰਨਾ ਆ। ਇਹ ਜਦੋਂ ਹਾਰ ਹੁੰਦੀ ਏ ਤੇ ਸਾਡੇ ਗਲ ਝੋਲਾ ਪਾ ਦਿੰਦੇ ਆ। ਇਸ ਕਰਕੇ ਸਾਥੀਓ, ਤੁਹਾਨੂੰ ਮੈਂ ਇੱਕੋ ਹੀ ਗੱਲ ਕਹਾਂ, ਆਮ ਪਾਰਟੀ ਬੜੇ ਵਧੀਆ ਕੰਮ ਕਰ ਰਹੀ ਆ, ਵਿਕਾਸ ਵਾਲੇ ਕੰਮ ਕਰ ਰਹੀ ਆ। ਸਾਡੇ ਪਿੰਡ ਵਿੱਚ ਇੱਕ ਇੱਕ ਜਿਹੜੀ ਮੋਹਰ ਆ, ਤੁਸੀਂ ਇਸ ਪਰਿਵਾਰ ਨੂੰ ਦਿਓ ਤਾਂ ਜੋ ਆਪਣਾ ਪਿੰਡ ਜਿਹੜਾ ਹੈਗਾ ਵਧੀਆ ਪੱਖੋਂ ਬਣ ਸਕੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਾੜੂ ਵਾਲੇ ਦੀ ਬੱਲੇ ਬੱਲੇ। ਸਾਥੀਓ, ਭੁੱਲਣਾ ਨਹੀਂ, ਚੌਦਾਂ ਤਰੀਕ ਦਿਨ ਐਤਵਾਰ, ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਬੀਬੀ ਸੁਖਵਿੰਦਰ ਕੌਰ ਜੀ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ।